ਹਾਂਜੀ ਦੋਸਤੋ, Sach di sakhi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੋਸਤੋ ਆਪਾਂ ਇੱਕ ਅੱਜ ਐਸੇ ਸਥਾਨ ਤੇ ਪਹੁੰਚੇ ਹਾਂ ਜਿਹੜਾ ਇਤਿਹਾਸਕ ਸਥਾਨ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਗਟ ਹੋਏ ਨੇ। ਸੋ ਜਿੱਦਾਂ ਕਿ 10 ਗੁਰੂ ਸਾਹਿਬਾਨ, 11ਵੇਂ ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸੋ ਇਸ ਸਥਾਨ ਤੇ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਹੋਏ ਨੇ। ਸੋ ਇਸ ਜਿਹੜਾ ਸਥਾਨ ਹੈ, ਇਹਦਾ ਨਾਂ ਹੈ ਗੁਰਦੁਆਰਾ ਪ੍ਰਗਟ ਸਾਹਿਬ। ਸੋ ਇਹ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਪ੍ਰਗਟ ਸਾਹਿਬ। ਸੋ ਅੱਜ ਆਪਾਂ ਇਹਦੀ ਜਿਹੜੀ ਹੈਗੀ ਏ ਕਰਾਂਗੇ ਗੱਲਬਾਤ। ਸੋ ਇਸ ਇਤਿਹਾਸ ਤੇ ਮਤਲਬ ਕਿ ਪੰਨਿਆਂ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੈ ਗੁਰਦੁਆਰਾ ਪ੍ਰਗਟ ਸਾਹਿਬ। ਸੋ ਤੁਹਾਨੂੰ ਅੱਜ ਦਿਖਾਉਣੇ ਆ ਵੀ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ, ਵੀ ਇੱਦਾਂ ਨਾਂ ਜਿਹੜਾ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਕਿੱਦਾਂ ਪਿਆ। ਸੋ ਇਹਦੇ ਵਿੱਚ ਜੋ ਅੱਜ ਸਾਡੇ ਇਲਾਕੇ ਦੇ ਵਿੱਚ ਯਾਨੀ ਕਿ ਇਸ ਮਹਾਨ ਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਗਟ ਹੋਏ ਆ, ਸੋ ਉਹਨਾਂ ਦਾ ਸਥਾਨ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਹੋਣ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਜਿਹੜਾ ਸੀਗਾ ਗੁਰਦੁਆਰਾ ਪ੍ਰਗਟ ਸਾਹਿਬ ਜਿਹੜਾ ਰੱਖਿਆ ਗਿਆ ਹੈ। ਸੋ ਦੋਸਤੋ, ਇਹ ਇੱਥੇ ਬਾਬਾ ਜੀ ਵੀ ਨੇ, ਉਹਨਾਂ ਕੋਲੋਂ ਜਾਣਕਾਰੀ ਪੂਰੀ ਲਵਾਂਗੇ। ਸੋ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਇਹ ਜਿਹੜਾ ਗੁਰਦੁਆਰਾ ਪ੍ਰਗਟ ਸਾਹਿਬ ਹੈ, ਇਹ 1988 ਦੇ ਵਿੱਚ ਜਦੋਂ ਇਹ ਸੰਘਰਸ਼ ਦਾ ਟਾਈਮ ਚੱਲ ਰਿਹਾ ਸੀਗਾ, ਸੋ ਬਹੁਤ ਸਾਰੇ ਲੋਕਾਂ ਨੂੰ ਕਈ ਵਾਰੀ ਇਹ ਗੱਲ ਦਾ ਭੁਲੇਖਾ ਹੁੰਦਾ ਹੈ ਕਿ ਪਾਣੀ ਆਇਆ ਸੀਗਾ। ਪਾਣੀ ਆਇਆ ਨਹੀਂ ਸੀ, ਪਾਣੀ ਜਿਹੜਾ ਉਦੋਂ ਗੌਰਮੈਂਟ ਨੇ ਛੱਡਿਆ ਸੀਗਾ, ਕਿਉਂਕਿ ਬਹੁਤ ਸਾਰੇ ਜਿਹੜੇ ਖਾੜਕੂ ਸਿੰਘਾਂ ਦੇ ਜਿਹੜੇ ਉੱਥੇ ਦਰਿਆ 'ਤੇ ਜਾਂ ਬੰਨ ਦੇ ਉੱਤੇ ਟਿਕਾਣੇ ਸੀਗੇ, ਉਹਨਾਂ ਦੇ ਗੁਪਤ ਜਿਹੜੇ ਉੱਥੇ ਰਾਹ ਸੀਗੇ। ਸੋ ਉਹਦੇ ਵਿੱਚ ਪਾਣੀ ਛੱਡਣ ਕਰਕੇ ਸੋ ਬਹੁਤ ਸਾਰੇ ਪਿੰਡਾਂ ਦਾ ਨੁਕਸਾਨ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੋਇਆ 88 ਦੇ ਪਾਣੀ ਵਿੱਚ। ਸੋ ਇਹ ਸਭ ਜਿੱਥੇ ਗੁਰਦੁਆਰਾ ਪ੍ਰਗਟ ਸਾਹਿਬ ਜੀ ਦਾ ਸਥਾਨ ਹੈ, ਸੋ ਇਹ ਸਥਾਨ ਜਿਹੜਾ ਸਭ ਤੋਂ ਸਾਡੇ ਏਰੀਏ ਦੇ ਵਿੱਚ ਉੱਚਾ ਸਥਾਨ ਸੀਗਾ। ਲਗਭਗ ਸਾਰੇ ਲੋਕ ਜਿਹੜੇ ਆਪਣੇ ਘਰਾਂ 'ਚੋਂ ਸਮਾਨ ਕੱਢ ਕੇ ਇੱਥੇ ਬੈਠੇ ਸੀਗੇ। ਸੋ ਇਹਦੇ ਨਾਲ ਇੱਕ ਸੇਵਨ ਵਾਲਾ ਏ, ਇੱਕ ਵਿੱਚੋਂ ਦੀ ਉਹਦੇ ਨਹਿਰ ਚੱਲਦੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ ਕੈਮਰੇ ਦੇ ਵਿੱਚ। ਸੋ ਉਹ ਜਦੋਂ ਇੱਥੇ ਬਹੁਤ ਸਾਰੇ ਲੋਕ ਇਸ ਉੱਚੇ ਸਥਾਨ 'ਤੇ ਬੈਠੇ ਹੋਏ ਸੀਗੇ, ਸੋ ਉਹਦੇ ਵਿੱਚੋਂ ਇੱਕ ਮਤਲਬ ਕਿ ਇੱਦਾਂ ਹੋਇਆ ਜਿੱਦਾਂ ਕੋਈ ਮਤਲਬ ਕਿ ਜਿੱਦਾਂ ਕਿ ਕੋਈ ਚੀਜ਼ ਜਿਹੜੀ ਹੈ ਆਪਣੇ ਕੱਪੜੇ ਦੇ ਵਿੱਚ ਰੁੜ ਕੇ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਬੈਠੇ ਹੋਣ ਕਰਕੇ ਇੱਕ ਉੱਥੇ ਜਿਹੜਾ ਹਾਵੰਦ ਦਾ ਪਰਿਵਾਰ ਬੈਠਾ ਸੀਗਾ, ਅਸੀਂ ਉਹ ਸਿੰਘ ਦਾ ਨਾਂ ਵੀ ਨਸ਼ਰ ਕਰਾਂਗੇ। ਸੋ ਉਹਨਾਂ ਨੇ ਦੇਖਿਆ ਵੀ ਕੋਈ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਚੀਜ਼ ਏ, ਉਹ ਰੁਮਾਲਾ ਸਾਹਿਬ ਦੇ ਵਿੱਚ ਕਵਰ ਆ ਅਤੇ ਮਤਲਬ ਕਿ ਕਵਰ ਹੋ ਕੇ ਆ ਰਹੀ ਹੈ, ਪਾਣੀ ਵਿੱਚ ਰੁੜੀ ਆ ਰਹੀ ਹੈ। ਸੋ ਉਹ ਮੁੰਡਾ ਜਿਹੜਾ ਸਿੰਘ ਸੀ, ਤਾਰੂ ਸੀਗਾ, ਉਹਨੇ ਛਾਲ ਮਾਰ ਕੇ ਦੇਖਿਆ ਤਾਂ ਪਾਣੀ ਵਿੱਚ ਜਦੋਂ ਉਹਨੇ ਕੱਢ ਕੇ ਲਿਆਂਦਾ, ਸੋ ਜਦੋਂ ਉਹ ਖੋਲ੍ਹੀ ਗਈ ਚੀਜ਼ ਵਸਤੂ ਤਾਂ ਉਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉਸ ਕੱਪੜੇ ਦੇ ਵਿੱਚ, ਉਸ ਰੁਮਾਲਾ ਸਾਹਿਬ ਦੇ ਵਿੱਚ ਨਿਕਲਿਆ, ਜਿਹੜਾ ਕਿ ਬਿਲਕੁਲ ਸੁੱਕਾ। ਸੋ ਬੜੀ ਅਚੰਭੇ ਵਾਲੀ ਤੁਸੀਂ ਦੋਸਤੋ ਇੱਕ ਚਮਤਕਾਰ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਣੀ ਦੇ ਵਿੱਚ ਆ ਰਹੇ ਨੇ ਉੱਪਰ ਰੁੜ ਕੇ। ਸੋ ਉਹਨਾਂ ਦੇ ਜਿਹੜਾ ਸਰੂਪ ਇੱਥੇ ਕੱਢਿਆ ਗਿਆ, ਸਥਾਨ 'ਤੇ ਕੱਢ ਕੇ ਰੱਖਿਆ ਗਿਆ, ਤਾਂ ਉਹਦੇ ਵਿੱਚੋਂ ਖੋਲ੍ਹ ਕੇ ਦੇਖਿਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਉਹ ਵੀ ਬਿਲਕੁਲ ਜਿਹੜੇ ਅੰਗ ਬਿਲਕੁਲ ਸੁੱਕੇ। ਸੋ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਉਹ ਪ੍ਰਗਟ ਸਾਹਿਬ ਰੱਖਿਆ ਗਿਆ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਹੋਏ ਨੇ। ਸੋ ਪ੍ਰਗਟ ਸਾਹਿਬ ਨਾਂ ਰੱਖਣ ਦੇ ਕਰਕੇ ਇੱਥੇ ਜਿਹੜੇ ਬਹੁਤ ਸਾਰੇ ਸਾਡੇ ਟਰੱਕਾਂ ਵਾਲੇ ਜਿਹੜੇ ਵੀਰ ਨੇ, ਆਲ ਇੰਡੀਆ ਦੇ ਟਰੱਕ ਜਿਹੜੇ ਇੱਥੇ ਰੁਕਦੇ ਨੇ, ਇੱਥੇ ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਹੈ, ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ। ਸੋ ਅੱਜ ਅਸੀਂ ਤੁਹਾਨੂੰ ਇੱਥੇ ਪ੍ਰਗਟ ਸਾਹਿਬ ਜੀ ਦਾ ਇਤਿਹਾਸ ਜਿਹੜਾ ਕੰਪਲੀਟ ਕਰਾਵਾਂਗੇ, ਕਿਉਂਕਿ ਬਹੁਤ ਇਸ ਤਰ੍ਹਾਂ ਦੇ ਇਤਿਹਾਸਕ ਸਥਾਨ ਨੇ ਜਿਹੜੇ ਸਾਡੀਆਂ ਸਾਧ ਸੰਗਤਾਂ ਨੂੰ ਨਹੀਂ ਪਤਾ ਹੈਗੇ। ਸੋ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਹੈ, ਉਹ ਅੱਜ ਵੀ ਇੱਥੇ ਸੱਚਖੰਡ ਦੇ ਵਿੱਚ ਬਿਰਾਜਮਾਨ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ, ਬਹੁਤ ਸੋਹਣੀ ਜਿਹੜੀ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾਈ ਸੀਗੀ। ਨਾਲ ਸੰਗਤ ਦਾ ਸਾਡੀਆਂ ਇਹ ਚਾਰ ਪੰਜ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਇੱਥੇ ਸੇਵਾ ਕਰਦੀਆਂ ਨੇ। ਸੋ ਇੱਥੇ ਬਹੁਤ ਵਧੀਆ ਜਿਹੜਾ ਇਹ ਸੋ ਪ੍ਰਬੰਧ ਹੈ। ਗੁਰੂ ਸਾਹਿਬ ਜੀ ਦਾ ਜਿਹੜਾ ਸਰੂਪ ਇੱਥੇ ਪ੍ਰਕਾਸ਼ ਹੈ। ਸਾਡੇ ਸੇਵਾਦਾਰ ਸਿੰਘ ਜਿਹੜੇ ਇੱਥੇ ਪ੍ਰਸ਼ਾਦ ਦੀ ਸੇਵਾ ਕਰਦੇ ਰਹਿੰਦੇ ਨੇ। ਸੋ ਇੱਧਰ ਸੱਚਖੰਡ ਸਾਹਿਬ ਦੇ ਵਿੱਚ ਜਿਹੜਾ ਹੈ ਆਪਣਾ ਉਹ ਪੁਰਾਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀਗੀ ਜਿਹੜੀ ਰੁੜ ਕੇ ਆਈ ਸੀਗੀ ਪਾਣੀ ਦੇ ਵਿੱਚ, ਉਹ ਬਿਰਾਜਮਾਨ ਹੈ। ਸੋ ਤੁਹਾਨੂੰ ਉਹਦੇ ਵੀ ਦਰਸ਼ਨ ਅਸੀਂ ਕਿਸੇ ਦਿਨ ਕਰਾਵਾਂਗੇ। ਸੋ ਇਹ ਦੋਸਤੋ ਜਿਹੜਾ ਗੁਰਦੁਆਰਾ ਪ੍ਰਗਟ ਸਾਹਿਬ ਦਾ ਇਤਿਹਾਸ ਸੀਗਾ, ਸੋ ਅਸੀਂ ਸੋਚਿਆ ਵੀ ਸੰਗਤਾਂ ਦੇ ਸਨਮੁਖ ਕਰੀਏ, ਜ਼ਰੂਰ ਕਰੀਏ। ਸੋ ਇਹ ਜਿਹੜਾ ਪ੍ਰਗਟ ਸਾਹਿਬ ਜੀ ਦਾ ਇਤਿਹਾਸ ਹੈ, ਇਹ ਆਪਣਾ ਜਿਸ ਸਿੰਘ ਨੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਬਾਹਰ ਕੱਢਿਆ ਸੀਗਾ, ਉਹਨਾਂ ਦਾ ਨਾਂ ਸੀ ਬਲਵੀਰ ਸਿੰਘ ਸਪੁੱਤਰ ਮੰਦਾ ਸਿੰਘ, ਵਾਸੀ ਪਿੰਡ ਹਾਮਦ, ਜ਼ਿਲ੍ਹਾ ਫਿਰੋਜ਼ਪੁਰ। ਸੋ ਇਹ ਦੋਸਤੋ ਇਹ ਮਿਤੀ 4 ਅਕਤੂਬਰ 1988, 18 ਅੱਸੂ ਦੇ ਕਰ ਵਾਲੇ ਦਿਨ ਜਿਹੜਾ ਇੱਥੇ ਪਾਣੀ ਦਾ ਪੜਾਅ ਬਹੁਤ ਉੱਪਰ ਹੋ ਗਿਆ ਸੀ, ਚੜ੍ਹ ਗਿਆ ਸੀਗਾ। ਸੋ ਆਹ ਪੂਰਾ ਜਿਹੜਾ ਗੁਰਦੁਆਰਾ ਪ੍ਰਗਟ ਸਾਹਿਬ ਦਾ ਇਤਿਹਾਸ ਹੈ, ਇਹਦੀ ਜਿਹੜੀ ਅਸੀਂ ਪੂਰੀ ਵਿੱਚ ਫਲੈਕਸ ਲਾ ਦਿਆਂਗੇ। ਸੋ ਇੱਥੇ ਬਹੁਤ ਹੀ ਤੁਸੀਂ ਵੀ ਜਦੋਂ ਕਦੇ ਆਉਂਦੇ ਜਾਂਦੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ, ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਗਟ ਹੋਏ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸੋ ਅੱਜ ਇੱਥੇ ਗੁਰਦੁਆਰਾ ਪ੍ਰਗਟ ਸਾਹਿਬ ਸ਼ੋਭਿਤ ਹਨ। ਸੋ ਬਹੁਤ ਕਿਉਂਕਿ ਆਲ ਇੰਡੀਆ ਦੇ ਜਿਹੜੇ ਡਰਾਈਵਰ ਭਰਾ ਨੇ ਉਹ ਤਾਂ ਇੱਥੇ ਰੁਕਦੇ ਹੀ ਰੁਕਦੇ ਨੇ। ਸੋ ਸਾਧ ਸੰਗਤ ਜੀ, ਕਈ ਵਾਰੀ ਆਪਾਂ ਜਾਂਦੇ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ ਗਾ ਇਤਿਹਾਸਕ ਸਥਾਨਾਂ ਬਾਰੇ। ਸੋ ਇਹ ਬਹੁਤ ਹੀ ਮਤਲਬ ਕਿ ਇਤਿਹਾਸ ਦੇ ਵਿੱਚ ਮਾਣ ਮੱਤੇ ਵਾਲੀ ਗੱਲ ਏ, ਗੁਰਦੁਆਰਾ ਪ੍ਰਗਟ ਸਾਹਿਬ ਜਿਹੜਾ ਹੈ ਮੇਨ ਰੋਡ ਦੇ ਉੱਪਰ ਹੋਣਾ। ਸੋ ਅੱਗੇ ਬਾਬਾ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇੱਥੇ ਕੀ ਕੀ ਜਿਹੜੀਆਂ ਹੈਗੀਆਂ ਨੇ ਸਹੂਲਤਾਂ ਨੇ ਸਾਧ ਸੰਗਤ ਦੇ ਰਹਿਣ ਵਾਸਤੇ, ਆਉਣ ਵਾਸਤੇ, ਜਾਣ ਵਾਸਤੇ। ਸੋ ਅੱਗੇ ਬਾਬਾ ਜੀ ਨਾਲ ਆਪਾਂ ਕਰਦੇ ਹਾਂ। ਹਾਂਜੀ, ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਹੈ, ਇੱਥੇ ਜਿਹੜਾ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ, ਬਹੁਤ ਵਧੀਆ ਲੰਗਰ ਜਿਹੜਾ ਇਲਾਕੇ ਦੀਆਂ ਸਾਡੇ ਸੰਗਤਾਂ ਜਿਹੜੀਆਂ ਇੱਥੇ ਪਿੰਡਾਂ ਦੀਆਂ ਗਾਜੀ ਜਾਂਦੇ ਨੇ, ਗਜਾ ਕਰ ਲੈਂਦੇ ਨੇ। ਸੋ ਇੱਥੇ ਲੰਗਰ ਦਾ ਜਿਹੜਾ ਬਹੁਤ ਵਧੀਆ ਪ੍ਰਬੰਧ ਹੈ। ਸੋ ਇੱਥੇ ਜਿਹੜਾ ਸੰਗਤ ਬਾਹਰੋਂ ਆਉਂਦੀ ਏ, ਉਹ ਲੰਗਰ ਛਕ ਕੇ ਇੱਥੇ ਜਾਂਦੀ ਏ। ਸੋ ਬਹੁਤ ਵਧੀਆ ਜਿਹੜੀ ਲੰਗਰ ਦਾ ਪ੍ਰਬੰਧ ਹੋਣ ਕਰਕੇ ਸੋ ਬਹੁਤ ਵਧੀਆ ਇਸ ਜਿਹੜੀ ਅਸਥਾਨ ਦੀ ਚੜ੍ਹਦੀ ਕਲਾ ਹੈ। ਪਰ ਸੇਵਾਦਾਰ ਨੇ ਇੱਥੇ ਲੰਗਰ ਦੀ ਡਿਊਟੀ ਕਰਦੇ ਨੇ, ਜਿਹੜੇ ਗਾਜੀ ਸਿੰਘ ਨੇ, ਉਹ ਲੰਗਰ ਜਿਹੜਾ ਨਗਰਾਂ ਦੇ ਵਿੱਚੋਂ ਗਜਾ ਕਰਕੇ ਲੈ ਆਉਂਦੇ ਆ। ਸੰਗਤ ਜਦੋਂ ਵੀ ਆਉਂਦੀ ਏ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿਹੜੇ ਆਲ ਇੰਡੀਆ ਦੇ ਟਰੱਕ ਨੇ, ਟਰੱਕਾਂ ਵਾਲੇ ਡਰਾਈਵਰ ਨੇ, ਉਹ ਸਾਰੇ ਹੀ ਜਾਣਦੇ ਨੇ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ। ਜਿਹੜੀਆਂ ਆਮ ਸੰਗਤਾਂ ਨੇ, ਸੋ ਜਿਨ੍ਹਾਂ ਨੂੰ ਨਹੀਂ ਪਤਾ ਇਤਿਹਾਸ ਬਾਰੇ, ਸੋ ਮੈਂ ਤੁਹਾਨੂੰ ਸਾਰਾ ਜਿਹੜਾ ਇਤਿਹਾਸ ਇਹਦਾ ਗੁਰਦੁਆਰਾ ਪ੍ਰਗਟ ਸਾਹਿਬ ਦਾ ਬਿਆਨ ਕਰ ਦਿੱਤਾ ਹੈ। ਸੋ ਜਦੋਂ ਵੀ ਤੁਸੀਂ ਕਦੇ ਆਉਂਦੇ ਜਾਂਦੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਪਰ ਜ਼ਰੂਰ ਰੁਕ ਕੇ ਜਾਇਓ, ਗੁਰਦੁਆਰਾ ਪ੍ਰਗਟ ਸਾਹਿਬ ਦਾ ਜਿਹੜਾ ਦਰਸ਼ਨ ਕਰਕੇ ਜਾਇਓ, ਲੰਗਰ ਪਾਣੀ ਛਕ ਕੇ ਜਾਇਓ। ਸੋ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਹੈ। ਸੋ ਇੱਥੇ ਬਹੁਤ ਸਾਰੀ ਜਿਹੜੀ ਸਾਧ ਸੰਗਤ ਹੈ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਆਉਂਦੀ ਹੈ। ਜੋ ਸੇਵਾਦਾਰ ਨੇ ਇੱਥੇ ਬੜੀ ਮਤਲਬ ਕਿ ਬੜੇ ਵਧੀਆ ਸੁਚੱਜੇ ਪ੍ਰਬੰਧ ਨਾਲ ਜਿਹੜਾ ਲੰਗਰ ਦਾ ਪ੍ਰਬੰਧ ਹੁੰਦਾ ਹੈ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਸੇਵਾ ਹੁੰਦੀ ਹੈ। ਸੋ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਫਿਰੋਜ਼ਪੁਰ ਫਾਜ਼ਿਲਕਾ ਰੋਡ 'ਤੇ ਆਉਂਦੇ ਹੋ, ਇਹ ਆਪਣਾ ਗੁੱਦੇ ਢੰਡੀ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਪਿੱਛੇ ਗੁਰਦੁਆਰਾ ਪ੍ਰਗਟ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਸੋ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਕਿੰਨਾ ਕਿੰਨਾ ਵੀਰਾਂ ਨੂੰ ਪਤਾ ਸੀਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।